ਆਈ ਕਰਵਾ ਲਈ ਮਸ਼ਾਈ ਕਰਾ ਲੋ ਨਾਲ ਪਿਛੋਟਾ ਕਰ ਜੀ ਪਿੱਛੇ ਕਰੋ ਮੇਰੇ ਵੀਰਾਂ ਆਪਣੇ ਆਪਣੇ ਮੋਟਰਸਾਈਕਲਾਂ ਨੂੰ ਗੱਡੀਆਂ ਨੂੰ ਲੋਕ ਲਾਉਣੇ ਆ ਜਿੱਥੇ 100 ਮੋਟਰਸਪੋਰਟ ਖਿਡਾਰੀਓ ਤੇ ਦੋਗ ਵਲੰਟੀਅਰ ਖਿਡਾਰੀਓ ਕੋਈ ਗੱਲ ਨਹੀਂ ਕੀ ਸਰਕਾਰਾਂ ਆਪਣਾ ਜੋਰ ਖਾਦੀਆਂ ਹੁੰਦੀਆਂ ਵਾ ਜਿੰਦਾਬਾਦ ਲੋਕਾਂ ਨਾਲ ਵਾਦੇ ਕਰਕੇ ਮੁੱਖ ਮੰਤਰੀ ਮਰਦਾਬਾਦ ਜਿੰਦਾਬਾਦ ਮਰਦਾਬਾਦ ਉਹਨਾਂ ਸਰਕਾਰਾਂ ਤੇਨਾ ਚਾਹ ਕਰੇ ਆਪਣੀ ਰਾਖੀ ਆਪ ਕਰੋ ਆਪਣੀ ਰਾਖੀ ਦੀ ਕਰੋ ਕਿਸਾਨਾਂ ਮਜ਼ਦੂਰਾਂ ਦੇ ਜ਼ਰਾਤ ਕੇ ਵੇਕਾ ਜਿੰਦਾਬਾਦ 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 ਭਗਵੰਤ ਮਾ ਸਰਕਾਰ ਮਰਦਾਬਾਦ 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 ਕਿਸਾਨਾਂ ਦੇ सान मज़दूर जिंदा पूरे भारत जिंदा बारह मंगा मनवाग रहण ਸਰਕਾਰ ਮੁੱਖ ਮੰਤਰੀ ਮੁਰਦਾਬਾ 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 ਇਹ ਤੁਹਾਡਾ ਪ੍ਰਸ਼ਾਸਨ ਮੁਰਦਾਬਾ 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 ਕਿਸਾਨਾ ਵਰਦਾਨ ਜੀ ਅੱਜ ਵੱਡੀ ਮਾਤਰਾ ਕਿਸਾਨ ਇਥੇ ਪਹੁੰਚੇ ਕੀ ਕਹਿਣਾ ਚਾਹੋਗੇ ਜੀ ਇਹ ਜੀ ਜੋ ਕੱਲ ਭਗਵੰਤ ਮਾਨ ਸਰਕਾਰ ਨੇ ਕੇਂਦਰ ਦੇ ਇਸ਼ਾਰੇ ਤੇ ਚੰਬੂਦਖ ਆ ਸਾਰਾ ਵਿਸਲਾਇਆ ਪੰਡਾਲਾ ਪਰੋ ਜੋਥ ਜਬਰ ਕੀਤਾ ਵਾ ਉਹ ਬਹੁਤ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਜਿਵੇਂ ਬਦਲ ਗਿਆ ਕਿਸੇ ਲਾਗੇ ਜਿਹੜੇ ਰੋਸ ਮਾਰਚ ਕਰਕੇ ਉਹ ਬਾਕੀ ਬੰਦ ਜਿਹੜਾ ਰਾਸ ਤੋਂ ਬਹੁਤ ਜ਼ਰੂਰੀ ਆ ਸਾਡਾ ਧਰਨਾ ਸੀਗਾ ਸਾਨੂੰ ਆਪਣਾ ਸੰਭਾਲ ਦੇਣਾ ਬਹੁਤ ਜ਼ਰੂਰੀ ਆ ਸਾਡਾ ਧਰਨਾ ਲਾ ਸਕਦਾ ਜਿਹੜਾ ਰੋਡ ਆ ਸਮਾਰ ਸਰਕਾਰ ਦੀ ਹੱਤਿਆ ਮਾਰ ਸਰਕਾਰ ਕੀ ਬੀ ਪ੍ਰੋ ਜਦੋਂ ਕਿਸਾਨਾਂ ਨੇ ਰੋਡ ਹੀ ਨਹੀਂ ਰੋਕਿਆ ਤੇ ਫਿਰ ਇੰਨਾ ਚਬਰ ਚਲਮ ਜਿਹੜਾ ਕੀਤਾ ਗਿਆ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਤੋੜਤੇ ਸਮਾਰ ਸਰਕਾਰ ਇੱਕ ਤਰ੍ਹਾਂ ਦਾ ਲੋਕਤੰਤਰ ਦੀ ਹੱਤਿਆ ਕੀਤੀ ਆ ਉਹਦੇ ਵਿਰੋਧ ਵਿੱਚ ਅਸੀਂ ਜਿਹੜਾ ਅੱਜ ਇੱਥੇ ਪ੍ਰਦਰਸ਼ਨ ਕਰ ਰਹੇ ਹਾਂ ਜੀ ਇਹ ਉਹੀ ਮੰਤਰੀ ਐਮ ਐਲ ਏ ਜਿਹੜੇ ਕੋਲ ਆ ਕੇ ਬਹਿੰਦੇ ਸੀ ਕਿਸੇ ਸਰਕਾਰ ਦਾ ਸਾਫੁੱਤ ਖਿਲਾਫ ਹੱਤਿਆ ਮਾਰਨਾ ਉਹਨਾਂ ਦਾ ਸਮਝਦੇ ਆ ਅੱਜ ਸਾਰੇ ਜਿਹੜੇ ਆ ਉਹ ਕਾਰਪੋਰੇਟ ਬਹੁਤ ਸੀਰੀਅਸ ਸਾਰੇ ਜਿਹੜਾ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੀਦਾ ਕੋਈ ਮੇਲਾ ਨਹੀਂ ਆ ਆਪਣੀ ਲੜਾਈ ਨਹੀਂ ਕੋਈ ਤੁਹਾਡਾ ਨਹੀਂ ਜਿਪਾਉਂਦੇ ਜੇ ਇਸ ਵਾਰ ਕਿੱਥੇ ਹੋ ਸਾਰੇ ਟਕਰਾ ਕਰ ਸਕੀ ਹੈ ਅੱਜ ਕਿੰਨੀਆਂ ਜੱਥੇ ਬੰਦੀਆਂ ਇੱਥੇ ਡੀਸੀ ਦਾ ਸਰਨਤਾਰਨ ਪਹੁੰਚੀਆਂ ਨੇ ਆਪਣੀ ਵੱਲੇ ਸ਼ਾਹ ਦੇ ਜਿਹੜੇ ਆ ਆਪਣਾ ਸ਼ਾਹ ਦੇ ਵਿਚ ਪਾਜੋ ਮੈਦਾਨ ਦਾ ਸ਼ਾਈ ਹੋ ਗਿਆ ਐਮ ਐਮ ਉਹ ਇਹਦੇ ਦੋਵੇਂ ਮੋਰ ਤੇ ਸ਼ੰਗੂ ਤੋਂ ਕੋਈ ਮਾਰ ਨਹੀਂ ਹੋ ਰਹੀ ਦੋਵੇਂ ਮੋਰ ਤੇ ਕੋਈ ਟੋਕਾ ਨਾ ਹੋਇਆ ਖਲੋਤਾ ਉਹ ਡੀਸੀ ਤੱਤਰਾ ਗਾੜੀ ਪ੍ਰਦਰਸ਼ਨ ਕਰ ਰਹਾ ਹੈ ਜੀ ਸਾਡੇ ਬਾਜਰ ਐਕਸ਼ਨ ਕੀ ਹੋ ਸਕਦਾ ਅਗਲਾ ਜੇਕਰ ਕਿਸੇ ਅਧਿਕਾਰੀ ਕੋਈ ਸੁਣਵਾਈ ਨਹੀਂ ਹੁੰਦੀ ਅਸੀਂ ਵੇਖੋ ਇੱਥੇ ਆਇਆ ਸਾਰੇ ਹਲਕੇ ਤੁਹਾਨੂੰ ਵੇਖ ਰਹੀ ਆ ਉਹ ਮੇਰੇ ਸਾਡੇ ਕਿਸਾਨ ਉਹ ਜਿਹੜਾ ਵਾ ਉਹ ਸਾਡੇ ਮਾਰ ਕਿਸਾਨ ਤੋਂ ਸਾਰਾ ਖਾਣ ਜਿਹੜੀਆਂ ਸਾਡੀਆਂ ਮੰਗਾਂ ਸੀ ਮੋਰਚੇ ਤੇ ਆ ਉਹ ਅਜੇ ਵੀ ਸਟੈਂਡ ਕਰਦੀ ਆ ਉਹਨਾਂ ਮੰਗਾਂ ਦਾ ਹੱਲ ਕੀਤਾ ਜਾਵੇ ਨਹੀਂ ਬਦਲਣ ਬੱਤੀ ਮੀਟਿੰਗ ਕਰਕੇ ਅਗਲਾ ਇਸ਼ਹਾਨ ਕਰਾ ਮੁੱਖ ਮੰਤਰੀ ਨੇ ਦੇਖਦੇ ਨੇ ਇਹ ਵੀ ਕਿਹਾ ਸੀ ਕਿ ਇਹ ਲੋਕਾਂ ਨੂੰ ਪਬਲਿਕ ਵਿੱਚ ਇਸ਼ਹਾਨ ਨਹੀਂ ਹੋਣ ਦੇਣਾ ਗੱਲ-ਗੱਲ ਤੇ ਧਰਨਾ ਲਗਾ ਦਿੱਤਾ ਜਾਂਦਾ ਕੀ ਕਹਿਣਾ ਚਾਹੁੰਦੇ ਮੁੱਖ ਮੰਤਰੀ ਨੂੰ ਸਮਝਣਾ ਅਸੀਂ ਇਹਨਾਂ ਦਸਤਾਂ ਨੂੰ ਨਾ ਥਾਲੇ ਮਾਰਦੇ ਆ ਨਾ ਹੀ ਬੇਰੋੜੀਆਂ ਸਰਕਾਰ ਰਹਿੰਦੀਆਂ ਕਾਂਗਰਸ ਸਰਕਾਰ ਖਰਾਬ ਕਰੈਕਟ ਕੀਤਾ ਪਾਰਟੀ ਨਿਕਲੀ ਆ ਰਾਜ ਨੂੰ ਸਾਨੂੰ ਮਤਲਬ ਦੇ ਮਤਲਬ ਤੇ ਬੈਠਣਾ ਚਾਹੀਦਾ ਜਿਨ੍ਹਾਂ ਦਾ ਜੀਵਨ ਸਭ ਤੋਂ ਪ੍ਰਸ਼ਾਸਨ ਸਾਨੂੰ ਅੱਗੇ ਪਾਬਲ ਸੁਧਾਰੇ ਦਾ ਕੰਮ ਕਰੀਦਾ ਇਹ ਨਹੀਂ ਕਰਦੀ ਸਦਾ ਕਾਸੀ ਨੋੜੀ ਬੜਾ ਕੋਸ਼ੋੜੀ ਦੇਣਾ ਲੋਕਾਂ ਦੀਆਂ ਸਾਥ ਚ ਆਉਣਾ ਪੈਣਾ ਲੋਕਾਂ ਦੇ ਘਰਾਂ ਆਉਣਾ ਪੈਣਾ ਉਹ ਕੰਮ ਕਰਦੇ ਰਹਿੰਦੇ ਆ ਆਪਣਾ ਇੱਕ ਵਾਰੀ ਫੋਟੋ ਵਿੱਚ ਪਿੰਡਾਂ ਚੋਂਗੇ ਕਿਸੇ ਵੀ ਮਤਲਬ ਨਾਲ ਟੈਲੀਗ੍ਰਾਮ ਜਿਹੜੇ ਲੀਕੇ ਜਾਣਗੇ ਸਾਰੇ ਕਰਨ ਕਰਦੇ ਪਿੰਡਾਂ ਚ ਇਹਨਾਂ ਦਾ ਵਿਰੋਧ ਕਰਾ ਕੇ ਨਹੀਂ ਚੱਲਣਗੇ ਉਹ ਲੀਕੇ ਜਾਣਗੇ ਮੇਰਾ ਵੀਰੋ ਵਿੱਚ ਕਿਸਾਨ ਇੱਥੇ ਪਹੁੰਚੇ ਨੇ ਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਇਹ ਕੇਂਦਰ ਸਰਕਾਰ ਦਾ ਕੰਮ ਹੈ ਸਾਡਾ ਨਹੀਂ ਕਿਵੇਂ ਦੇਖਦੇ ਨਹੀਂ ਨਹੀਂ ਬਿਲਕੁਲ ਬਿਲਕੁਲ ਪੰਜਾਬ ਸਰਕਾਰ ਪੁੱਛਿਆ ਤੇ ਮਹਾਲੀ ਦੇ ਵਿੱਚ ਸਾਡੇ ਕਿਸਾਨ ਗੱਲਬਾਤ ਕਰ ਲਈ ਗਏ ਸੀ ਉਹਨਾਂ ਨੂੰ ਮਹਾਲੀ ਦੇ ਵਿੱਚੋਂ ਫੜਿਆ ਗਿਆ ਜੇ ਕੇਂਦਰ ਦਾ ਹੁੰਦਾ ਤੇ ਚੰਦੀ ਕੰਨਾ ਹਾਤੇ ਇੱਕ ਬੰਨੇ ਵੇਖੋ ਸ਼ਾਕਮਈ ਸਾਨੂੰ ਗੱਲਬਾਤ ਦਾ ਸੱਦਾ ਦਿੱਤਾ ਇਹ ਗੱਲ ਬਾਤ ਤੋਂ ਬਾਅਦ ਚ ਕਿਸਾਨਾਂ ਨੂੰ ਰੈਸਟ ਕਰਨਾ ਇਹ ਵੀ ਲੋਕੰਤਰ ਦੀ ਘਟਿਆ ਵਾ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਿੱਦਾਂ ਇਹਨਾਂ ਜ਼ਬਰ ਕੀਤਾ ਤੇ ਪੂਰੇ ਦੇਣਾ ਭਗਵੰਤ ਮਾਣੇ ਮੋਦੀ ਇਹਦੇ ਗੋਡੇ ਕਈ ਟੱਕਾ ਵਾ ਕਿ ਭਗਵੰਤ ਮਾਣ ਸਰਕਾਰ ਨੇ ਮੋਦੀ ਸਰਕਾਰ ਨੇ ਕਹਿਣ ਤੇ ਕਿ ਜਿਹੜਾ ਗੋਮੇ ਕਿਸਾਨਾਂ ਦੇ ਡਰਾਂਗਾ ਇਹਦੇ ਵਾਸਤੇ ਪੰਜਾਬ ਦੇ ਖੇਪ ਬਚਾਉਣਾ ਦਾ ਸਾਡੀ ਜ਼ਿੰਮੇਵਾਰੀ ਬਣਦੀ ਆ ਭਗਵੰਤ ਸਰਕਾਰ ਬਹੁਤ ਵੱਡੀ ਜ਼ਿੰਮੇਵਾਰ ਹੈ ਜ਼ਿੰਮੇਵਾਰੀ ਨਾ ਆ